ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਰਾਜਾਂ ਸੇਵਾ ਪ੍ਰੋਗਰਾਮ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਸਿਆਸਤ ਕਿਸ ਤਰ੍ਹਾਂ ਗਰਮ ਹੋ ਚੁੱਕੀ ਹੈ, ਸੁਖਪਾਲ ਖਹਿਰਾ ਨੂੰ ਲੈ ਕੇ ਗਰਮ ਹੋਈ ਪਈ ਹੈ। ਹਰ ਪਾਸੇ ਸਿਰਫ ਰਾਜਨੀਤੀ ਦੱਸੀ ਜਾ ਰਹੀ ਹੈ, ਰਾਜਨੀਤੀ ਕੀਤੀ ਜਾ ਰਹੀ ਹੈ, ਲੇਕਿਨ ਜਿਹੜੀ ਆਮ ਜਨਤਾ ਪ੍ਰਭਾਵਿਤ ਹੋ ਰਹੀ ਹੈ, ਜਿਸ ਤਰ੍ਹਾਂ ਮਜਬੂਰ ਨੇ ਲੋਕੀ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਉਹ ਧਰਨੇ ਪ੍ਰਦਰਸ਼ਨ ਕਰਦੇ ਨੇ, ਕੇਂਦਰ ਸਰਕਾਰਾਂ ਤੋਂ ਮੰਗ ਕਰਦੇ ਨੇ, ਸੂਬੇ ਸਰਕਾਰ ਤੋਂ ਮੰਗ ਕਰਦੇ ਨੇ, ਪਰ ਉਹਨਾਂ ਸਭ ਦੇ ਵਿਚਾਲੇ ਆਮ ਨਾਗਰਿਕ, ਆਮ ਜਨਤਾ ਹੀ ਪ੍ਰਭਾਵਿਤ ਹੁੰਦੀ ਹੈ, ਲੇਕਿਨ ਰਾਜਨੀਤੀ ਜਿਹੜੀ ਹੈ ਉਹ ਫਿਰ ਵੀ ਨਹੀਂ ਮੁੱਕਦੀ। ਤਾਂ ਅਜਿਹੇ ਕਈ ਮੁੱਦੇ ਨੇ, ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਨਰਿੰਦਰ ਕਲੇਰ ਜੀ।
ਜੀ।
ਨਰਿੰਦਰ ਜੀ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਕਿ ਸਿਆਸਤ ਜਿਹੜੀ ਹੈ ਸੁਖਪਾਲ ਖਹਿਰਾ ਦੇ ਮਾਮਲੇ ਨੂੰ ਲੈ ਕੇ ਬੜੀ ਜ਼ਿਆਦਾ ਭਖਦੀ ਪਈ ਹੈ, ਤੇ ਕੀ ਕੁਝ ਕਹਿਣਾ ਤੁਹਾਡਾ?
ਹੂੰ ਜੀ ਜੀ। ਦੇਖੋ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਤੇ 2015 ਦੇ ਮਾਮਲੇ ਨੂੰ ਲੈ ਕੇ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਜ਼ਮਾਨਤ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਰਿਮਾਂਡ ਤੇ ਨੇ, ਅੱਜ ਕੁਝ ਹੀ ਪਲਾਂ ਦੇ ਵਿੱਚ ਉਹ ਪੇਸ਼ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਇਹ ਪਤਾ ਚੱਲੇਗਾ ਕਿ ਉਹਨਾਂ ਨੂੰ ਕੋਈ ਰਿਮਾਂਡ ਹੋਰ ਮਿਲਦੀ ਹੈ ਜਾਂ ਕੀ ਹੁੰਦਾ।
ਜੀ ਜੀ
ਪਰ ਇਸ ਸਭ ਦੇ ਵਿੱਚ ਦੇਖਿਆ ਗਿਆ ਹੈ ਕਿ ਬੀਤੇ ਦਿਨ ਜਿਸ ਤਰ੍ਹਾਂ ਭਾਵੇਂ ਕਿ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਹੋਵੇ, ਐਲਓਪੀ ਨੇ, ਆਪੋਜੀਸ਼ਨ ਦੇ ਲੀਡਰ ਨੇ, ਤੇ ਦੂਸਰੇ ਪਾਸੇ ਰਾਜਾ ਵੜਿੰਗ ਸਾਹਿਬ ਮਿਲਣ ਪਹੁੰਚੇ ਤੇ ਨਾਲ ਹੋਰ ਵੀ ਸਮਰਥਕ ਸੀਗੇ।
ਜੀ
ਪਰ ਇਸ ਸਭ ਦੇ ਵਿੱਚ ਸਭ ਤੋਂ ਪਹਿਲਾਂ ਉਹ ਪਹੁੰਚਦੇ ਨੇ ਜਲਾਲਾਬਾਦ। ਉੱਥੇ ਜਾ ਕੇ ਉਹ ਕਹਿੰਦੇ ਨੇ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਮਿਲਣਾ, ਤੇ ਉਸ ਤਰ੍ਹਾਂ ਅੰਦਰੋਂ ਜਵਾਬ ਇਹ ਆਉਂਦਾ ਹੈ ਕਿ ਮਤਲਬ ਖਹਿਰਾ ਸਾਹਿਬ ਨੂੰ ਤੁਸੀਂ ਨਹੀਂ ਮਿਲ ਸਕਦੇ।
ਜੀ
ਉਸ ਤੋਂ ਬਾਅਦ ਕੁਝ ਜਦੋਂ ਹੋਰ ਉਹ ਬਰੀਕੀ ਦੇ ਨਾਲ ਜਾਂਦੇ ਤਾਂ ਉਹ ਕਹਿੰਦੇ ਨੇ ਕਿ ਉਹ ਫਾਜ਼ਿਲਕਾ ਦੇ ਵਿੱਚ ਮਤਲਬ CIA ਲੈ ਗਈ ਸੀ ਉਹਨਾਂ ਨੂੰ, ਉੱਥੇ ਜਾ ਕੇ ਤੁਸੀਂ ਮਿਲ ਸਕਦੇ ਹੋ।
ਜੀ ਜੀ
ਤੇ ਉਸ ਤੋਂ ਬਾਅਦ ਜਦੋਂ ਉੱਥੇ ਜਾਂਦੇ ਨੇ ਤਾਂ ਉਹ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਜਾ ਕੇ ਐਸਐਸਪੀ ਸਾਹਿਬ ਨਹੀਂ ਮਿਲਦੇ।
ਜੀ
ਪਰ ਇਸ ਸਭ ਦੇ ਵਿੱਚ ਦੇਖਿਆ ਗਿਆ ਹੈ ਕਿ ਜਿਵੇਂ ਹੀ ਉਹ ਗੱਡੀਆਂ ਦੇ ਵਿੱਚ ਜਾਂਦੇ ਨੇ, ਏਸੀ ਗੱਡੀਆਂ ਦੇ ਵਿੱਚ ਵੱਡੇ ਲੀਡਰ ਜਾਂਦੇ ਨੇ ਤੇ ਨਾਲ ਹੀ ਮੁੜੇ ਆਉਂਦੇ ਨੇ।
ਜੀ
ਹਾਂ, ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ, ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਉਹ ਸੁਖਪਾਲ ਸਿੰਘ ਖਹਿਰਾ ਗ੍ਰਿਫਤਾਰੀ ਨੂੰ ਲੈ ਕੇ ਤਲਖੀ ਕਰਦੇ ਨੇ। ਪਰ ਜੋ ਅਸਲ ਦੇ ਵਿੱਚ ਦੇਖਿਆ ਗਿਆ ਹੈ ਕਿ Politics ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਹੋਵੇ ਜਾਂ ਫਿਰ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਹੋਵੇ, ਐਡਾ ਵੱਡਾ ਮੁੱਦਾ, ਭਾਵੇਂ ਕਿ ਛੋਟੇ ਤੋਂ ਛੋਟਾ ਜੇਕਰ ਕਾਉਂਸਲਰ ਦੀ ਗੱਲ ਹੋਵੇ ਤੇ ਸਭ ਤੋਂ ਵੱਡੇ ਤੋਂ ਵੱਡਾ ਕੈਬਨਿਟ ਮੰਤਰੀ ਦੀ ਗੱਲ ਹੋਵੇ, ਤਾਂ ਉਹ ਆਪਣੇ ਪੋਲੀਟੀਕਲ ਪਾਰਟੀ ਦਾ ਜੇ ਕੋਈ ਮੁੱਦਾ ਉੱਠਦਾ ਤਾਂ ਛੋਟਾ ਜਿਹਾ ਮੁੱਦਾ ਵੀ ਭਾਵੇਂ ਕਿਉਂ ਨਾ ਹੋਵੇ, ਤਾਂ ਅਜਿਹੇ ਸਿਆਸਤਦਾਨ ਇਹ ਦੇਖਦੇ ਰਹਿੰਦੇ ਨੇ ਕਿ ਸਾਨੂੰ ਸਿਆਸਤ ਕਿਸ ਤਰ੍ਹਾਂ ਮਿਲੂਗੀ, ਸਾਡਾ ਨੇਮ ਫੇਮ ਕਿਸ ਤਰ੍ਹਾਂ ਬਣੂਗਾ।
ਜੀ
ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਨੇ ਤੇ ਸਰਕਾਰ ਜਿਹੜੀ ਮੌਜੂਦਾ ਮਿਲਣ ਦੇ ਨਹੀਂ ਦੇ ਰਹੀ, ਨਾ ਤਾਂ ਕੋਈ ਕਤਲ ਕੇਸ ਆ। ਭਾਵੇਂ ਕਿ ਜੇਕਰ ਦੇਖਿਆ ਗਿਆ ਆਮ ਦਿਨਾਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਅਜਿਹੇ ਵੀ ਕਈ ਦੋਸ਼ੀ ਹੁੰਦੇ ਨੇ, ਜੇਕਰ ਪਰਿਵਾਰਕ ਮੈਂਬਰ ਮਿਲਣ ਜਾਂਦੇ ਨੇ ਤਾਂ ਮਿਲਣ ਦੇ ਦਿੰਦੇ ਨੇ।
ਬਿਲਕੁਲ।
ਪਰ ਐਡੇ ਕੇਸ ਦੇ ਵਿੱਚ 2015 ਦੇ ਮਾਮਲੇ ਦੇ ਵਿੱਚ ਜਿੱਥੇ ਸੁਖਪਾਲ ਸਿੰਘ ਖਹਿਰਾ ਦੀ ਇਨਵੋਲਵਮੈਂਟ, ਜਿਹੜੇ ਵੀ ਬੰਦੇ ਫੜੇ ਗਏ ਸੀ ਉਸ ਮਾਰਕੀਟ ਕਮੇਟੀ ਦਾ ਕੋਈ ਚੇਅਰਪਰਸਨ ਸੀਗਾ ਕੋਈ, ਭਾਵੇਂ ਕਿ ਉਦੋਂ ਹੈਰੋਇਨ ਦੀ ਗੱਲ ਹੋਵੇ, ਬਿਸਕੁਟਾਂ ਦੀ ਗੱਲ ਹੋਵੇ ਜਾਂ ਕੋਈ ਹੋਰ ਗੱਲ ਹੋਵੇ, ਕੰਟੈਕਟ ਦੀ ਗੱਲ ਹੋਈ ਸੀ, ਸਿੱਧੀ ਸ਼ਮੂਲੀਅਤ ਦੀ ਗੱਲ ਨਹੀਂ ਹੋਈ ਸੀ।
ਜੀ ਜੀ ਜੀ
ਉਸ ਤੋਂ ਬਾਅਦ ਇਹ ਕੇਸ ਬਣਦਾ ਵਾ। ਪਰ ਇਸ ਸਭ ਦੇ ਵਿੱਚ ਐਡੇ ਵੱਡੇ ਲੀਡਰ ਦਾ ਆਉਣਾ, ਜੇਕਰ ਗੱਲ ਕੀਤੀ ਜਾਵੇ ਐਲਓਪੀ ਲੀਡਰ, ਕੈਬਨਿਟ ਰੈਂਕ ਹੁੰਦਾ ਇਹਨਾਂ ਨੂੰ, ਜੇਕਰ ਗੱਲ ਕੀਤੀ ਜਾਵੇ ਬਾਹਰਲੇ ਦੇਸ਼ਾਂ ਦੀ ਤਾਂ ਅਜਿਹੇ ਲੀਡਰ ਨੂੰ ਜਿਹੜਾ ਕਿ ਲੀਡਰ ਆਫ ਆਪੋਜੀਸ਼ਨ ਹੁੰਦਾ ਵਾ, ਉਹਨੂੰ ਐਜ਼ ਏ ਦੂਸਰਾ ਸ਼ੈਡੋ ਸੀਐਮ ਮੰਨਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਅਜਿਹੇ ਵੱਡੇ ਚਿਹਰੇ ਨੂੰ ਤੁਸੀਂ ਮਿਲਣ ਨਹੀਂ ਦੇ ਰਹੇ ਤੇ ਦੂਸਰੇ ਪਾਸੇ ਅਜਿਹਾ ਚਿਹਰਾ ਵਾਪਸ ਬੇਰੰਗ ਪਰਤਦਾ ਵਾ।
ਜੀ ਜੀ ਬਿਲਕੁਲ
ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ ਕਿ ਰਾਜਾ ਵੜਿੰਗ ਸਾਹਿਬ, ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਟੀਮ ਬੇਰੰਗ ਮੁੜੀ।
ਜੀ।
ਪਰ ਕੀ ਉਸ ਵੇਲੇ ਧਰਨੇ ਨਹੀਂ ਲਗਾਉਣੇ ਚਾਹੀਦੇ ਸੀ? ਉਸ ਵੇਲੇ ਕੀ ਉੱਥੇ ਜਾ ਕੇ ਬਾਕੀ Congress ਨੂੰ ਨਹੀਂ ਬੁਲਾਉਣਾ ਚਾਹੀਦਾ ਸੀ?
ਜੀ ਬਿਲਕੁਲ
ਅਜਿਹਾ ਮੌਕੇ ਦੇ ਵਿੱਚ ਸਿਆਸਤ ਚਮਕਦੀ ਤੇ ਨਾਲ ਦੀ ਨਾਲ ਐਂਟੀ ਪਾਰਟੀ ਜਿਹੜੀ ਉਸ ਸਵਾਲ ਚੱਕਣ ਦਾ ਸਮਾਂ ਮਿਲ ਜਾਂਦਾ ਤੇ ਨਾਲ ਦੀ ਨਾਲ ਹੀ ਆਪਣੇ ਸਾਥੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦਾ ਸਮਾਂ ਮਿਲਦਾ। ਪਰ ਦੇਖਿਆ ਗਿਆ ਹੈ ਕਿ ਭਾਵੇਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਹੋਵੇ, ਭਾਵੇਂ ਨਵਜੋਤ ਸਿੰਘ ਸਿੱਧੂ ਦੀ ਗੱਲ ਹੋਵੇ, ਕਿਤੇ ਨਾ ਕਿਤੇ ਸ਼ਸ਼ੋਪੰਜ ਬਣੀ ਹੋਈ ਹੈ Congress ਦੀ ਆਪਸ ਦੇ ਵਿੱਚ Punjab ਦੇ ਵਿੱਚ ਕਿ ਸਾਰੇ ਰਲ ਕੇ ਨਹੀਂ ਚੱਲਦੇ ਪਏ।
ਜੀ ਜੀ
ਇਸ ਸਭ ਦੇ ਵਿੱਚ ਨੁਕਸਾਨ ਕਿਸ ਨੂੰ ਹੋਣਾ? Congress ਨੂੰ। ਲੋਕ ਸਭਾ ਇਲੈਕਸ਼ਨ ਆ ਰਹੀਆਂ ਨੇ ਤੇ ਸਭ ਦੇ ਵਿੱਚ ਦੇਖਿਆ ਗਿਆ ਹੈ ਕਿ ਐਨਡੀਏ ਨੂੰ ਲੈ ਕੇ ਹੁਣ ਜਿਹੜਾ ਐਨਡੀਏ ਦੀ ਗੱਲ ਸੌਰੀ ਕਹਿ ਰਹੇ ਨੇ, ਇੰਡੀਆ ਨੂੰ ਲੈ ਕੇ ਜਿਹੜਾ ਗਠਬੰਧਨ ਬਣਿਆ ਹੈ, INDIA ਗਠਬੰਧਨ ਦੇ ਵਿੱਚ ਵੀ ਹੁਣ ਜਦੋਂ ਇਸ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਨੇ ਕੇਜਰੀਵਾਲ ਸਾਹਿਬ ਤੋਂ ਸਵਾਲ ਪੁੱਛਿਆ ਤਾਂ ਕੇਜਰੀਵਾਲ ਸਾਹਿਬ ਦਾ ਜਵਾਬ ਇਹ ਆਇਆ ਕਿ ਮੈਨੂੰ ਇਸ ਮਾਮਲੇ ਤੇ ਪੂਰੀ ਜਾਣਕਾਰੀ ਨਹੀਂ ਹੈ।
ਜੀ ਜੀ।
ਅਰਵਿੰਦ ਕੇਜਰੀਵਾਲ Aam Aadmi Party ਦੇ ਸੁਪਰੀਮੋ ਆ ਤੇ ਉਹ ਸੁਪਰੀਮੋ ਦੀ ਇੱਕੋ ਹੀ ਸਰਕਾਰ ਬਣੀ ਹੈ ਪੂਰੇ ਦੇਸ਼ ਦੇ ਵਿੱਚ, Punjab ਦੇ ਵਿੱਚ ਜਿਹੜੀ ਬਹੁਮਤ ਦੇ ਨਾਲ ਸੱਤਾ ਦੇ ਵਿੱਚ ਆਈ ਹੈ ਤੇ ਇੱਕੋ ਇੱਕ ਸੀਐਮ ਬਣਿਆ ਹੈ।
ਜੀ ਬਿਲਕੁਲ।
ਤੇ ਉਸ ਰਾਜ ਦਾ, ਉਸ ਸੂਬੇ ਦੇ ਵਿੱਚ ਇੱਕ ਅਜਿਹਾ ਮੁੱਦਾ ਭਖਿਆ ਹੋਵੇ ਤੇ ਅਮਰਿੰਦਰ ਸਿੰਘ ਨੂੰ, ਕੇਜਰੀਵਾਲ ਸਾਹਿਬ ਨੂੰ ਪਤਾ ਨਾ ਹੋਵੇ, ਇੱਕ ਤਾਂ ਇੱਕ ਬਹੁਤ ਵੱਡਾ ਸਵਾਲ ਬਣਦਾ।
ਜੀ, ਬਹੁਤ ਵੱਡਾ ਸਵਾਲ ਹੈ, ਬਿਲਕੁਲ।
ਪਰ ਦੂਸਰੇ ਪਾਸੇ ਸਵਾਲ ਜੇਕਰ ਗਠਬੰਧਨ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ Congress ਇਹ ਆਖਦੀ ਪਈ ਹੈ ਕਿ ਅਸੀਂ Aam Aadmi Party ਦੇ ਨਾਲ ਇਸ ਮਾਮਲੇ ਦੇ ਵਿੱਚ ਇੰਡੀਆ ਮਾਮਲੇ ਦੇ ਵਿੱਚ ਗਠਬੰਧਨ ਦੇ ਮਾਮਲੇ, ਅਲਾਈਅੰਸ ਦੇ ਮਾਮਲੇ ਗਠਬੰਧਨ ਨਹੀਂ ਕਰਨਾ।
ਜੀ
ਸੁਖਪਾਲ ਸਿੰਘ ਖਹਿਰਾ ਜਿਹੜੇ ਪਹਿਲਾਂ Aam Aadmi Party ਸੀਗੇ, ਉਸ ਤੋਂ ਬਾਅਦ Congress ਦੇ ਵਿੱਚ ਆਏ ਆ।
ਜੀ
ਜਦੋਂ Aam Aadmi Party ਦੇ ਵਿੱਚ ਇਹ ਕੇਸ ਉੱਠਿਆ ਸੀ ਤਾਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਭਾਵੇਂ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਭਾਵੇਂ ਕਿ ਉਹ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਦੀ ਗੱਲ ਕੀਤੀ ਜਾਵੇ, ਉਸੇ ਕੇਸ ਦੇ ਵਿੱਚ ਹੱਕ ਦੇ ਵਿੱਚ ਸੀ। ਹੁਣ ਜੋ ਸਰਕਾਰ ਬਦਲ ਗਈ ਤਾਂ ਉਹਨਾਂ ਨੇ ਉਹਨਾਂ ਨੂੰ ਭਾਵੇਂ ਕਿ ਰਿਮਾਂਡ ਤੇ ਜੋ ਵੀ ਆ ਇਸ਼ੂ ਚੱਲਦਾ ਪਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਆ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਕੁਝ ਹੀ ਆਪਣੀ ਗੱਲਬਾਤ ਦੌਰਾਨ ਸ਼ਾਇਦ ਉਹਨਾਂ ਨੂੰ ਅਗਲੀ ਕਾਰਵਾਈ ਜੋ ਹੁੰਦੀ ਹੈ ਮੈਜਿਸਟ੍ਰੇਟ ਸਾਹਮਣੇ ਪੇਸ਼ ਕੀਤਾ ਜਾਵੇਗਾ ਜਾਂ ਜੋ ਵੀ ਅਦਾਲਤ ਦੇ ਵਿੱਚ ਕਾਰਵਾਈ ਹੁੰਦੀ ਹੈ ਪਤਾ ਚੱਲ ਜਾਵੇਗਾ ਕੀ ਰਿਮਾਂਡ ਹੋਰ ਹਾਸਲ ਹੁੰਦਾ ਜਾਂ ਉਹਨਾਂ ਨੂੰ ਕੀ ਰਿਹਾਈ ਮਿਲਦੀ ਹੈ ਜਾਂ ਕੁਝ ਹੋਰ ਜੇਲ੍ਹ ਦੇ ਵਿੱਚ ਭੇਜਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਕਾਂਗਰਸੀਆਂ ਦੇ ਅਜਿਹੇ ਕੰਮ ਦੇ ਵਿੱਚ ਕਾਂਗਰਸੀਆਂ ਦੀ ਰੇਜ਼ ਨਹੀਂ ਕਰਨੀ ਆਪਣੀ ਆਵਾਜ਼, ਇਹ ਬੜਾ ਵੱਡਾ ਸਵਾਲ ਬਣ ਗਿਆ ਹੁਣ।
ਜੀ ਬਿਲਕੁਲ।
ਜੀ
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗੱਲਬਾਤ ਚੱਲ ਰਹੀ ਹੈ ਕਿ ਇਹ ਰਲ ਮਿਲ ਕੇ ਕੰਮ ਨਹੀਂ ਕਰ ਰਹੇ ਪਏ ਨੇ, ਇੰਡੀਆ ਗੱਠਜੋੜ ਕੀਤਾ ਹੋਇਆ, ਲੇਕਿਨ Punjab ਦੇ ਵਿੱਚ ਗੱਠਜੋੜ ਕਰਨ ਨੂੰ ਦੋਨੇ ਪਾਰਟੀਆਂ ਜਿਹੜੀਆਂ ਉਹ ਰਾਜ਼ੀ ਨਹੀਂ ਨੇ।
ਜੀ ਜੀ ਹਾਂ ਹਾਂ
ਪਰ ਇਹ ਜਿਹੜਾ ਹੁਣ ਕਲੇਸ਼ ਚੱਲਦਾ ਪਿਆ, ਇਹ ਮਾਮਲਾ ਸੁਖਪਾਲ ਖਹਿਰਾ ਦਾ, ਕੀ ਸਰਕਾਰ ਦੇ ਵਿੱਚ ਜਿਹੜੀ ਇੰਡੀਆ ਗਠਬੰਧਨ ਬਣੀ ਹੈ ਕਿ ਅਸੀਂ ਭਾਜਪਾ ਸਰਕਾਰ ਨੂੰ ਢਾਹ ਲਾਉਣੀ ਹੈ, ਉਹਨਾਂ ਨੂੰ ਬਦਲਣਾ ਹੈ, ਠੀਕ ਹੈ ਨਾ, ਉਹਦੇ ਤੇ ਕਿੰਨਾ ਕੁ ਅਸਰ ਪਾਏਗਾ ਇਹ ਮਾਮਲਾ?
ਜੀ ਹੂੰ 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 ਦੇਖੋ, ਇਸ ਤਰ੍ਹਾਂ ਕਿ ਜੇਕਰ ਗੱਲ ਕੀਤੀ ਜਾਵੇ, ਜਦੋਂ ਇਸ ਤੋਂ ਪਹਿਲਾਂ ਲੋਕ ਸਭਾ ਹੋਈਆਂ, ਵਿਧਾਨ ਸਭਾ ਹੋਈਆਂ, ਅਕਾਲੀ ਦਲ ਤੇ ਬੀਜੇਪੀ ਦਾ ਸਮਰਥਨ ਰਹਿੰਦਾ ਸੀ ਹਮੇਸ਼ਾ ਆਪਸ ਦੇ ਵਿੱਚ।
ਜੀ
ਪਰ ਉਹ ਸਮਰਥਨ ਦੇ ਵਿੱਚ ਵੀ ਇਹ ਰੌਲੇ ਰਹਿੰਦੇ ਸੀ ਕਿ ਅਕਾਲੀਆਂ ਨੂੰ ਵੱਧ ਵੋਟ ਪੈ ਗਈ, ਬੀਜੇਪੀ ਵਾਲਿਆਂ ਨੂੰ ਘੱਟ ਵੋਟ ਪੈ ਗਈ।
ਜੀ
ਜੇਕਰ ਹੁਸ਼ਿਆਰਪੁਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਹਿੰਦੇ ਹੁੰਦੇ ਸੀ ਗੁਰਦਾਸਪੁਰੀਆਂ ਦੇ ਵਿੱਚ ਜਾਂ ਹੁਸ਼ਿਆਰਪੁਰੀਆਂ ਦੇ ਵਿੱਚ ਬੀਜੇਪੀ ਨੂੰ ਵੱਧ ਵੋਟ ਪੈ ਗਈ, ਅਕਾਲੀਆਂ ਨੂੰ ਘੱਟ ਵੋਟ ਪੈ ਗਈ। ਜਾਂ ਜਿੱਥੇ ਕਿ ਦੋਹੇ ਆਧਾਰ ਸਟਰੋਂਗ ਹੁੰਦੇ ਸੀ ਪਰ Congress ਪਾਰਟੀ ਜਿੱਤ ਜਾਂਦੀ ਸੀ ਜਾਂ ਦੂਸਰੀ ਪਾਰਟੀ ਜਿੱਤ ਜਾਂਦੀ ਸੀ, ਤਾਂ ਉਦੋਂ ਇਹ ਆਪਸ ਦੇ ਵਿੱਚ ਕਲੇਸ਼ ਕਰ ਲੈਂਦੇ ਸੀ ਕਿ ਤੁਹਾਡੇ ਕਰਕੇ ਸਾਡੀਆਂ ਵੋਟਾਂ ਨਹੀਂ ਪਈਆਂ।
ਜੀ ਬਿਲਕੁਲ ਜੀ
ਤੇ ਇਹੀ ਜੇਕਰ ਅਸੀਂ ਇਸ ਅਲਾਈਅੰਸ ਦੀ ਗੱਲ ਕਰੀਏ, ਗਠਬੰਧਨ ਬਣਦਾ ਹੈ, ਜੇਕਰ ਗਠਬੰਧਨ ਦੇ ਵਿੱਚ Punjab ਦੇ ਵਿੱਚ Congress ਤੇ Aam Aadmi Party ਇਕੱਠੀ ਹੋ ਜਾਂਦੀ ਹੈ ਤੇ ਮੰਨ ਕੇ ਚੱਲੋ ਲੋਕ ਸਭਾ ਸੀਟ ਤੇ ਕਿਤੇ ਹਾਰ ਜਾਂਦੀ ਹੈ, 13 ਲੋਕ ਸਭਾ ਸੀਟਾਂ ਦੇ ਵਿੱਚ ਕਿਤੇ ਹਾਰ ਮਿਲ ਜਾਂਦੀ ਹੈ, ਤਾਂ ਉਦੋਂ ਕੀ ਇਹ ਆਪਸ ਦੇ ਵਿੱਚ ਫਿਰ ਕਿਸ ਨੂੰ ਐਲੀਗੇਸ਼ਨ ਲਾਉਣਗੇ? ਤੇ ਦੂਸਰੇ ਪਾਸੇ ਤੇ ਜੇਕਰ ਇਹ ਦੋਹੇ ਸਰਕਾਰਾਂ, Aam Aadmi Party ਸੱਤਾ ਦੇ ਵਿੱਚ ਹੈ, Punjab ਦੇ ਵਿੱਚ ਪੂਰੀ ਪਾਵਰ ਵਾ ਇਹਨਾਂ ਦੇ ਕੋਲੇ, ਦੂਸਰੇ ਪਾਸੇ Congress ਵਾ, ਉਹਨਾਂ ਕੋਲ ਇੱਕ ਮਜ਼ਬੂਤ ਉਹਨਾਂ ਦਾ ਐਕਸਪੀਰੀਅੰਸ ਰਿਹਾ ਵਾ, ਕਿਉਂਕਿ ਲਗਾਤਾਰ ਆਜ਼ਾਦੀ ਤੋਂ ਬਾਅਦ Congress Punjab ਦੇ ਵਿੱਚ ਹਾਵੀ ਰਹੀ ਹੈ।
ਜੀ ਜੀ
ਭਾਵੇਂ ਕਿ ਅਕਾਲੀ ਦਲ ਵੱਲੋਂ ਲਗਾਤਾਰ ਸੀਐਮ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਡੇ ਸੀਐਮ ਬਣਦੇ ਰਹੇ ਨੇ, ਪਰ ਅਮਰਿੰਦਰ ਸਿੰਘ ਦੀ ਗੱਲ ਕੀਤੀ ਜਾਵੇ, ਕੈਪਟਨ ਅਮਰਿੰਦਰ ਸਿੰਘ ਦੀ, ਜਾਂ ਉਸ ਤੋਂ ਪਹਿਲਾਂ ਭੱਠਲ ਜੀ ਦੀ ਗੱਲ ਕੀਤੀ ਜਾਵੇ, ਤਾਂ ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕੀਤੀ ਜਾਵੇ Congress ਦਾ ਜਿਹੜਾ ਹੱਥ ਵਾ ਮਜ਼ਬੂਤ ਰਿਹਾ ਵਾ Punjab ਦੇ ਵਿੱਚ।
ਜੀ
ਅਲਾਈਅੰਸ ਹੁੰਦਾ ਵਾ ਲੋਕ ਸਭਾ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਜੇਕਰ ਇਹਨਾਂ ਦੇ ਹੱਕ ਦੇ ਵਿੱਚ ਆਉਂਦੀਆਂ, ਤਾਂ ਕੀ ਉਸ ਤੋਂ ਬਾਅਦ ਇਹ ਦੋਵੇਂ ਪਾਰਟੀਆਂ ਦੇ ਜਿਹੜੇ ਐਮਐਲਏ ਸਹਿਬਾਨ ਨੇ ਜਾਂ ਫਿਰ ਲੋਕ ਸਭਾ ਦੇ ਵਿੱਚ ਐਮਪੀਜ਼ ਬਣਨਗੇ, ਇੱਕ ਪਾਰਟੀ ਦਾ ਝੰਡਾ ਉਹ Aam Aadmi Party ਦਾ ਮੰਨ ਕੇ ਚੱਲੋ ਤੇ ਐਮਪੀ ਬਣ ਗਿਆ Congress ਦਾ, ਤਾਂ ਕੀ ਅਜਿਹੇ ਵਿੱਚ ਲੋਕਾਂ ਦੇ ਕੰਮ ਹੋਣਗੇ?
ਜੀ ਬਿਲਕੁਲ
ਕੀ ਫੇਰ ਬੰਦਾ ਬੈਠਾ Congress ਦਾ, ਝੰਡਾ Aam Aadmi Party ਦਾ, ਤੇ ਕਿਸੇ ਲੋਕ ਕਿਸੇ ਦਾ ਕੋਈ ਵੱਡਾ ਪ੍ਰੋਜੈਕਟ ਆ ਗਿਆ, ਜਿਵੇਂ ਕਿਸੇ ਸ਼ਹਿਰ ਨੂੰ ਡਿਵੈਲਪ ਕਰਨਾ, 1000 ਕਰੋੜ ਰੁਪਏ ਚਾਹੀਦਾ, ਕੀ ਉਹ ਉਦੋਂ ਰਲ ਮਿਲ ਕੇ ਕੰਮ ਕਰਨਗੇ?
ਜੀ ਬਿਲਕੁਲ ਜੀ
ਇਹ ਉਸ ਵੇਲੇ ਦੀਆਂ ਫਿਰ ਪ੍ਰੋਬਲਮ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਭਾਵੇਂ ਜੇ ਅਲਾਈਅੰਸ ਬਣਿਆ ਹੋਇਆ, ਪਹਿਲੀ ਗੱਲ ਤਾਂ ਇਹ ਹੈ ਕਿ ਅਲਾਈਅੰਸ ਦੇ ਵਿੱਚ Punjab ਦੇ ਵਿੱਚ ਏਕਾ ਦਿਖਦਾ ਨਹੀਂ ਪਿਆ। ਇਸ ਏਕੇ ਨੂੰ ਲੈ ਕੇ ਜਿਹੜਾ ਦਿੱਲੀ ਸੈਂਟਰ ਦੇ ਵਿੱਚ ਜਿਸ ਕਰਕੇ ਅਲਾਈਅੰਸ ਬਣਿਆ ਵੀ ਐਨਡੀਏ ਸਰਕਾਰ ਨੂੰ ਪਿੱਛੇ ਕਰਨਾ, ਉਹਨਾਂ ਦੇ ਵਿੱਚ ਪਰੇਸ਼ਾਨੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਦਿੱਲੀ ਤੋਂ ਵਾਰ-ਵਾਰ ਇਹ ਕਹਿੰਦੇ ਪਏ ਨੇ ਕਿ ਤੁਸੀਂ ਆਪਣੇ ਸਟੇਟ ਦੇ ਜਿਹੜੇ ਮੁੱਦੇ ਆ, ਜਿਹੜੇ ਲੋਕਲ ਮੁੱਦੇ ਆ, ਆਪਸ ਨਜਿੱਠੋ, ਪਰ ਇਹ ਅਲਾਈਅੰਸ ਬਣਿਆ ਰਹੂਗਾ। ਪਰ ਦੂਸਰੇ ਪਾਸੇ Punjab ਦੀ ਗੱਲ ਕੀਤੀ ਜਾਵੇ ਜਾਂ ਹੋਰ ਸਟੇਟਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤੇ ਕਾਂਗਰਸੀ ਹੱਕ ਦੇ ਵਿੱਚ ਨਹੀਂ ਆ।
ਬਣਿਆ ਰਹੇਗਾ।
ਪਹਿਲੀ ਗੱਲ ਤਾਂ ਇਹੀ ਤਰੇੜ ਦਾ ਮੁੱਦਾ ਬਣਦਾ ਪਿਆ, ਜੇਕਰ ਮਾੜੀ ਤਰੇੜ ਪੈ ਗਈ ਤਾਂ ਹੋਰ ਵੀ ਕਿਤੇ ਨਾ ਕਿਤੇ ਆਵਾਜ਼ ਬੁਲੰਦ ਹੋ ਜਾਵੇਗੀ ਤੇ ਉਸ ਤੇ ਸਿੱਧਾ ਪ੍ਰਭਾਵ ਪਊਗਾ ਲੋਕ ਸਭਾ ਸੀਟਾਂ ਤੇ, ਇੱਕ ਵਾਰ ਫਿਰ ਐਨਡੀਏ ਨੂੰ ਮਜ਼ਬੂਤੀ ਮਿਲ ਸਕਦੀ ਹੈ। ਇਸ ਕਰਕੇ ਕਿਤੇ ਨਾ ਕਿਤੇ ਵੱਡਾ ਮੁੱਦਾ।
ਕਿਤੇ ਜੀ ਇਹ ਵੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ Congress ਦੇ ਉੱਪਰ ਇਸ ਤਰ੍ਹਾਂ ਦੇ ਮਾਮਲੇ ਦਰਜ ਕੀਤੇ ਜਾ ਰਹੇ ਨੇ ਕਿ ਇੱਕ ਪਾਸੇ ਗੱਠਜੋੜ ਨਹੀਂ ਹੋ ਰਿਹਾ, ਬਦਲੇ ਦੀ ਰਾਜਨੀਤੀ ਦੇ ਨਾਲ ਇਹ ਜਿਹੜਾ ਐਕਸ਼ਨ ਲਿਆ ਗਿਆ, ਇਹ ਕਿਹਾ ਜਾ ਰਿਹਾ ਕਿ ਐ ਨਹੀਂ ਲੱਗਦਾ ਕਿ ਇਸ Aam Aadmi Party ਗੱਠਜੋੜ ਕਰਨ ਦੇ ਲਈ ਕੋਈ ਦਬਾਅ ਪਾ ਰਹੀ ਹੈ?
ਜੀ ਹਾਂ, ਹੂੰ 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 ਦੇਖੋ, ਇਸ ਤਰ੍ਹਾਂ ਵਾ ਗੱਠਜੋੜ ਨੂੰ ਦਬਾਅ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਪਰ ਇਹ ਜ਼ਰੂਰ ਵਾ ਕਿ ਜਿਹੜੇ ਲੋਕ ਸਭਾ ਦੇ ਵਿੱਚ ਸੀਟਾਂ ਨੂੰ ਕਿਆਸ ਲਗਾਈ ਬੈਠੇ ਆ ਕਿ ਸਾਨੂੰ ਇਸ ਵਾਰੀ ਉਮੀਦਵਾਰੀ ਮਿਲ ਜਾਊਗੀ।
ਜੀ
ਜੇਕਰ ਐਗਜ਼ਾਮਪਲ ਲੈ ਕੇ ਚੱਲੀਏ ਰਵਨੀਤ ਸਿੰਘ ਬਿੱਟੂ ਲੁਧਿਆਣੇ ਤੋਂ, ਜੇਕਰ ਦੁਬਾਰਾ ਉਹਨਾਂ ਨੂੰ ਸੀਟ ਮਿਲਦੀ ਹੈ ਤਾਂ ਉਹ ਤਾਂ ਆਪਣੇ ਆਪ ਦੇ ਵਿੱਚ ਇਹੀ ਕਹਿੰਦੇ ਹੋਣਗੇ ਕਿ ਜਿਹੜੀ ਦਿੱਲੀ ਸਰਕਾਰ ਕਰਦੀ ਪਈ ਹੈ, ਉਹ ਗਠਬੰਧਨ ਕੀਤਾ ਤਾਂ ਮੈਨੂੰ ਬਹੁਤ ਫਾਇਦਾ ਹੋ ਜਾਣਾ, ਕਿਉਂਕਿ ਅਲਾਈਅੰਸ ਹੋ ਗਿਆ ਤਾਂ ਮੇਰੀ ਸੀਟ ਫੇਰ ਪੱਕੀ ਆ।
ਜੀ ਬਿਲਕੁਲ ਜੀ ਫੇਰ ਪੱਕੀ ਹੈ।
ਅਜਿਹੇ ਦੇ ਵਿੱਚ ਬਾਕੀ 12 ਸੀਟਾਂ ਦੀ ਗੱਲ ਕੀਤੀ ਜਾਵੇ, ਜਿੱਥੇ ਉੱਤੇ ਐਮਪੀ ਸਾਹਿਬਾਨ ਬੈਠੇ ਨੇ, Congress ਦੇ ਬੈਠੇ ਨੇ, Aam Aadmi Party ਤਾਂ ਕੋਈ ਹੈ ਨਹੀਂਗਾ, Congress ਦੇ ਬੈਠੇ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਅੰਦਰੋਂ ਤਾਂ ਕਹਿੰਦੇ ਨੇ ਕਿ ਲੱਡੂ ਫੁੱਟਦੇ ਹੋਣੇ ਵੀ ਜਲਦੀ ਅਲਾਈਅੰਸ ਜਿਹੜਾ ਵਾ ਉਹ ਐਲਾਨ ਹੋ ਜਾਵੇ Punjab ਦੇ ਵਿੱਚ ਵੀ ਕਿ ਸਾਰੇ ਮੰਨ ਜਾਣ, ਇਹ ਤਾਂ ਫਾਇਦਾ ਵਾ।
ਜੀ ਬਿਲਕੁਲ ਜੀ ਬਿਲਕੁਲ।
Aam Aadmi Party ਨੂੰ ਕੀ ਫਾਇਦਾ ਮਿਲਣਾ ਵਾ ਕਿ ਸਾਨੂੰ ਉਹ ਚਿਹਰੇ ਮਿਲ ਜਾਣੇ ਜਿਹੜੇ ਕਿ ਪਹਿਲਾਂ ਹੀ ਮਜ਼ਬੂਤੀ ਦੇ ਵਿੱਚ ਲੋਕ ਸਭਾ ਦੇ ਵਿੱਚ ਕੰਮ ਕਰ ਚੁੱਕੇ ਨੇ, ਐਜ਼ ਏ ਐਮਪੀ ਸਾਹਿਬਾਨ ਰਹੇ ਨੇ, ਤੇ ਸਾਨੂੰ ਬਣੀ ਬਣਾਈ ਖੀਰ ਮਿਲ ਜਾਣੀ ਹੈ।
ਪਹਿਲੇ ਮਜ਼ਬੂਤੀ ਦੇ ਨੇ। ਜੀ ਬਿਲਕੁਲ ਬਿਲਕੁਲ।
ਇਸ ਕਰਕੇ ਜੇ ਪ੍ਰੈਸ਼ਰ ਪਾਉਂਦੀ ਹੈ ਜਾਂ ਨਹੀਂ ਪਾਉਂਦੀ ਹੈ, ਕਿਉਂਕਿ ਪਿੱਛੋਂ ਤਾਂ ਕਹਿ ਤਾਂ ਦੋਹੇ ਪਾਰਟੀਆਂ ਨੇ, ਭਾਵੇਂ ਕਿ ਸੋਨੀਆ ਗਾਂਧੀ ਜੀ ਦੇ ਵੱਲੋਂ, ਰਾਹੁਲ ਗਾਂਧੀ ਜੀ ਦੇ ਵੱਲੋਂ, ਕੇਜਰੀਵਾਲ ਸਾਹਿਬ ਦੇ ਵੱਲੋਂ ਗਠਬੰਧਨ ਕਰੋ, ਇਸ ਕਰਕੇ ਦੋਹੇ ਪਾਰਟੀਆਂ ਨੂੰ ਹੀ ਫਾਇਦਾ ਮਿਲਣ ਵਾਲਾ ਵਾ।
ਜੀ ਜੀ
ਪਰ ਜਿਹੜੇ ਕਾਂਗਰਸੀ ਐਮਪੀ ਦੀ ਰੇਸ ਦੇ ਵਿੱਚ ਨਹੀਂ, ਐਮਐਲਏਜ਼ ਨੇ, ਐਕਸ ਐਮਐਲਏਜ਼ ਰਹੇ ਨੇ, ਐਕਸ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਬਹੁਤ ਮੁਸ਼ਕਲਾਂ ਸਾਹਮਣੇ ਆਉਣਗੀਆਂ ਫਿਰ, ਕਿਉਂਕਿ ਉਹ ਵਿਚਾਰੇ ਕਿੱਧਰ ਜਾਣਗੇ?
ਜੀ
ਉਹਨਾਂ ਤੇ ਕਈਆਂ ਦੇ ਤਾਂ ਵਿਜੀਲੈਂਸ ਵੱਲੋਂ ਕੇਸ ਪਏ ਨੇ, ਕਈਆਂ ਤੇ ਰਡਾਰ ਤੇ ਨੇ, ਕਈਆਂ ਦੀ ਬਣਦੀ ਨਹੀਂ ਸੀਗੀ, ਉਹ ਵਿਚਾਰੇ ਔਖੇ ਹੋ ਜਾਣਗੇ।
ਜੀ ਬਿਲਕੁਲ।
ਜੀ
ਸੁਖਪਾਲ ਖਹਿਰਾ ਫਿਲਹਾਲ ਜਿਸ ਮੁਸੀਬਤ ਨੂੰ ਝੱਲ ਰਹੇ ਨੇ, ਫਿਲਹਾਲ ਦੇਖਣਾ ਤੁਸੀਂ ਕਹੀਏ ਕਿ ਆਉਣ ਵਾਲਾ ਸਮਾਂ ਦੱਸੇਗਾ ਵੀ ਕੀ ਅਪਡੇਟ ਆਂਦੀ ਹੈ।
ਜੀ
ਮਨਪ੍ਰੀਤ ਬਾਦਲ ਜੀ ਗੱਲ ਕਰ ਲੈਂਦੇ ਆ, ਉਹ ਹਜੇ ਤੱਕ ਫਰਾਰ ਚੱਲ ਰਹੇ ਨੇ ਤੇ ਕਈ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਕਿ ਉਹ ਫੜੇ ਵੀ ਜਾ ਚੁੱਕੇ ਨੇ, ਇਹਦੇ ਬਾਰੇ ਕੀ ਅਪਡੇਟ ਹੈ?
ਹੂੰ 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 ਜੀ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਗ੍ਰਿਫਤਾਰੀ ਨੂੰ ਲੈ ਕੇ ਕੋਰਟ ਦੇ ਵਿੱਚ ਇੱਕ ਵਾਰ ਫਿਰ ਤੋਂ ਪਟੀਸ਼ਨ ਪਾਈ ਗਈ ਹੈ ਅਗਾਊਂ ਜ਼ਮਾਨਤ ਨੂੰ ਲੈ ਕੇ। ਉਸ ਦੇ ਵਿੱਚ ਹੁਣ ਹੋ ਸਕਦਾ ਹੈ ਕਿ ਅਕਤੂਬਰ ਦੀ 4 ਤੋਂ 6 ਤਾਰੀਖ ਦੇ ਵਿੱਚ ਸੁਣਵਾਈ ਹੋ ਜਾਵੇ।
ਜੀ
ਇਸ ਸਭ ਦੇ ਵਿੱਚ ਜੇਕਰ ਉਹਨਾਂ ਨੂੰ ਰਾਹਤ ਮਿਲਦੀ ਹੈ ਤਾਂ ਬਹੁਤ ਵੱਡੀ ਗੱਲ ਹੋਵੇਗੀ। ਪਰ ਦੂਸਰੇ ਪਾਸੇ ਜੇਕਰ ਮੈਂ ਐਜ਼ ਏ ਮੈਂਗੋ ਪਰਸਨ ਗੱਲ ਕਰਾਂ, ਆਮ ਲੋਕਾਂ ਦੀ ਤਰ੍ਹਾਂ ਗੱਲ ਕਰਾਂ, ਤਾਂ ਅਜਿਹੀ ਕੀ ਬਿਪਤਾ ਪੈ ਗਈ ਹੈ ਮਨਪ੍ਰੀਤ ਸਿੰਘ ਬਾਦਲ ਨੂੰ ਕਿ ਲੁਕਦੇ ਫਿਰਦੇ ਨੇ?
ਜੀ
ਜੇਕਰ ਤੁਸੀਂ ਸੱਚੇ ਹੋ ਤਾਂ ਪੇਸ਼ ਹੋਵੋ।
ਬਿਲਕੁਲ।
ਜੇਕਰ ਤੁਹਾਡੇ ਸਿਰ ਤੇ ਕੋਈ ਲੱਗਦਾ ਹੈ ਕਿ ਉਹ ਪਲਾਟਾਂ ਦੇ ਮਾਮਲੇ ਦੀ ਆਪਾਂ ਲਗਾਤਾਰ ਗੱਲ ਕੀਤੀ ਸੀ ਕਿ ਕੁਝ 1500 ਗਜ਼ ਪਲਾਟ ਨੂੰ ਲੈ ਕੇ ਜਾਂ 64 ਲੱਖ ਰੁਪਏ ਚੂਨਾ ਸਰਕਾਰ ਨੂੰ ਲਗਾਇਆ, ਤੇ ਇਸ ਦੇ ਵਿੱਚ ਜੋ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਕਿ ਜਿਨ੍ਹਾਂ ਨੇ ਪਲਾਟ ਪਹਿਲਾਂ ਖਰੀਦੇ ਗਲਤ ਨਕਸ਼ਾ ਦਿਖਾ ਕੇ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਨੇ ਲਿੱਤੇ, ਉਸ ਤੋਂ ਬਾਅਦ ਸਸਤੇ ਰੇਟਾਂ ਦੇ ਵਿੱਚ ਲਿੱਤੇ।
ਜੀ ਬਿਲਕੁਲ। ਖਰੀਦੇ ਉਸ
ਜੇਕਰ ਤੁਸੀਂ ਸੱਚੇ ਸੁੱਚੇ ਹੋ ਤਾਂ ਤੁਸੀਂ ਸਾਹਮਣੇ ਪੇਸ਼ ਹੋਵੋ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਪੱਖ ਵਾ ਮਜ਼ਬੂਤੀ ਦੇ ਨਾਲ ਰੱਖੋ।
ਸਾਹਮਣੇ ਪੇਸ਼। ਜੀ ਬਿਲਕੁਲ।
ਪਰ ਲੁਕਣ ਦੀ ਕੀ ਗੱਲ ਵਾ? ਜੇਕਰ ਇਸ ਨੂੰ ਸਿਆਣੇ ਤੌਰ ਤੇ ਗੱਲ ਲਿੱਤੀ ਜਾਵੇ ਵੀ ਸਿਆਣੇ ਲੋਕ ਕਹਿੰਦੇ ਨੇ ਕਿ ਅਸੀਂ ਰੌਲੇ 'ਚ ਪੈਣਾ ਹੀ ਨਹੀਂ, ਅਗਾਊਂ ਜ਼ਮਾਨਤ ਲਾ ਲਓ, ਉਸ ਤੋਂ ਬਾਅਦ ਤੁਹਾਨੂੰ ਜੇਕਰ ਇਹੋ ਜਿਹੀ ਕੋਈ ਕਾਰਵਾਈ ਹੁੰਦੀ ਵੀ ਤੁਹਾਨੂੰ ਜ਼ਮਾਨਤ ਮਿਲ ਜਾਣੀ ਹੈ।
ਜੀ ਜੀ ਬਿਲਕੁਲ।
ਇਸ ਸਭ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਧਾਰਾਵਾਂ ਦਾ, ਉਹਨਾਂ ਦੇ ਵਿੱਚ ਧਾਰਾਵਾਂ ਇਹੋ ਜਿਹੀਆਂ ਲਗਾਈਆਂ ਗਈਆਂ ਨੇ ਕਿ ਜ਼ਮਾਨਤ ਨਹੀਂ ਮਿਲ ਸਕਦੀ।
ਜੀ
ਜੇਕਰ ਪਹਿਲਾਂ ਜ਼ਮਾਨਤ ਮਿਲ ਜਾਵੇ ਅਗਾਊਂ ਤਾਂ ਚੰਗੀ ਗੱਲ ਵਾ। ਇਸ ਕਰਕੇ ਮਨਪ੍ਰੀਤ ਸਿੰਘ ਬਾਦਲ ਦੀ ਜੋ ਹਾਲੇ ਤੱਕ ਅਪਡੇਟ ਇਹੀ ਹੈ ਕਿ ਉਹਨਾਂ ਦੇ ਵੱਲੋਂ, ਉਹਨਾਂ ਦੇ ਵਕੀਲ ਦੇ ਵੱਲੋਂ ਅਗਾਊਂ ਜ਼ਮਾਨਤ ਲਗਾਈ ਗਈ ਹੈ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਵਿਜੀਲੈਂਸ ਦੇ ਵੱਲੋਂ ਹੁਣ ਪੱਬਾਂ ਭਾਰ ਹੋ ਕੇ ਰੇਡਸ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਪਿੰਡ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਹੋਰ ਪ੍ਰਾਪਰਟੀਆਂ ਦੀ ਗੱਲ ਕੀਤੀ ਜਾਵੇ ਜਾਂ ਉਹਨਾਂ ਦੇ ਜਾਣ ਪਛਾਣ ਵਾਲਿਆਂ ਦੀ ਗੱਲ ਕੀਤੀ ਜਾਵੇ, ਤਾਂ ਇਸ ਤਰ੍ਹਾਂ ਹੋਇਆ ਕਿ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋ ਗਈ ਕਿ ਮਨਪ੍ਰੀਤ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਗਈ ਹੈ। ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਹੈ, ਇੱਕ ਬਲੈਰੋ ਗੱਡੀ ਜਾਂਦੀ ਹੁੰਦੀ ਹੈ। ਬਲੈਰੋ ਗੱਡੀ ਦੇ ਵਿੱਚ ਜਿਵੇਂ ਹੀ ਵਿਜੀਲੈਂਸ ਨੂੰ ਇੱਕ ਕਿਤੋਂ ਮਤਲਬ ਸੂਚਨਾ ਮਿਲਦੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਉੱਥੇ ਫਿਰਦੇ ਨੇ, ਤਾਂ ਨਾਲ ਦੀ ਨਾਲ ਗੱਡੀ ਰੋਕੀ ਜਾਂਦੀ ਹੈ ਤੇ ਉਹਨਾਂ ਦੇ ਮਨਪ੍ਰੀਤ ਸਿੰਘ ਬਾਦਲ ਸਮਝ ਕੇ ਇੱਕ ਬੰਦਾ ਬਿਠਾ ਲਿਆ ਜਾਂਦਾ ਗੱਡੀ ਦੇ ਵਿੱਚ।
ਜੀ
ਪਰ ਜਦੋਂ ਧਿਆਨ ਦੇ ਨਾਲ ਬੰਦਾ ਦੇਖਿਆ ਜਾਂਦਾ ਤਾਂ ਮਨਪ੍ਰੀਤ ਸਿੰਘ ਬਾਦਲ ਨਹੀਂ ਹੁੰਦੇ।
ਜੀ
ਜਦੋਂ ਇਸ ਮਾਮਲੇ ਦੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਫੜੇ ਗਏ, ਫੜੇ ਗਏ, ਉਸ ਤੋਂ ਬਾਅਦ ਸੀਨੀਅਰ ਅਧਿਕਾਰੀ ਜਿਹੜੇ ਵਿਜੀਲੈਂਸ ਤੇ ਉਹਨਾਂ ਦੇ ਵੀ ਪ੍ਰੈਸ਼ਰ ਪੈ ਜਾਂਦਾ ਕਿ ਮਨਪ੍ਰੀਤ ਸਿੰਘ ਬਾਦਲ ਫੜ ਲਏ ਗਏ ਤਾਂ ਕਿੱਥੇ ਆ ਜਾਂ ਕੌਣ ਵਾ, ਕਿੱਥੇ ਆ।
ਜੀ ਜੀ ਬਿਲਕੁਲ, ਹਾਂਜੀ, ਜੀ
ਜਦੋਂ ਦੇਖਿਆ ਜਾਂਦਾ ਤਾਂ ਉਹਨਾਂ ਦਾ ਹਮਸ਼ਕਲ ਹੁੰਦਾ। ਹਮਸ਼ਕਲ ਦਾ ਨਾਮ ਬੇਅੰਤ ਸਿੰਘ ਆ, ਉਹ ਕਿਸੇ ਪਿੰਡ ਦਾ ਸਰਪੰਚ ਆ ਤੇ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਕਿਰਕਰੀ ਹੋਈ ਆ ਵਿਜੀਲੈਂਸ ਦੀ, ਕਿਉਂਕਿ ਇੰਨਾ ਦਬਾਅ ਦੇ ਵਿੱਚ ਤੁਸੀਂ ਇੱਕ ਬੰਦਾ ਨਹੀਂ ਪਛਾਣ ਸਕੇ ਜਿਹਤੇ ਤੁਸੀਂ ਕਾਰਵਾਈ ਕਰਦੇ ਪਏ ਹੋ।
ਜੀ
ਤੇ ਮਨਪ੍ਰੀਤ ਸਿੰਘ ਬਾਦਲ ਕੋਈ ਇਹੋ ਜਿਹਾ ਨਾਮ ਹੈ ਨਹੀਂ ਕਿਸੇ ਨੂੰ ਪਤਾ ਨਾ ਹੋਵੇ, ਤਾਂ ਬੱਚੇ ਬੱਚੇ ਨੂੰ ਵੀ ਉਹਨਾਂ ਦੀ ਫੋਟੋ ਪਤਾ ਵਾ।
ਜੀ ਜੀ ਬਿਲਕੁਲ ਬਿਲਕੁਲ
ਪਰ ਇਸ ਸਭ ਦੇ ਵਿੱਚ ਇੰਨੀ ਕਾਹਲੀ ਕਿਉਂ, ਵਿਜੀਲੈਂਸ ਦੇ ਵੱਲੋਂ ਇੰਨੀ ਕਾਹਲੀ ਕਿਉਂ ਕੀਤੀ ਕਿ ਹਮ ਸ਼ਕਲ ਹੀ ਫੜ ਲਿਆ?
ਜੀ।
ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਹੁਣ ਕਿਰਕਰੀ ਹੋਈ ਹੈ, ਪਰ ਇਸ ਦੇ ਵਿੱਚ ਦੇਖਣ ਵਾਲੀ ਗੱਲ ਇਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੀ ਗ੍ਰਿਫਤਾਰੀ ਤੋਂ ਪਹਿਲਾਂ ਕੀ ਅਗਾਊ ਜ਼ਮਾਨਤ ਜੋ ਸੁਣਵਾਈ ਹੋਣੀ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਜਾਂਦੀ ਹੈ ਤਾਂ ਤੁਹਾਨੂੰ ਰਾਹਤ ਮਿਲ ਸਕਦੀ, ਨਹੀਂ ਤਾਂ ਕਿਤੇ ਨਾ ਕਿਸੇ ਵੇਲੇ ਵੀ ਮਨਪ੍ਰੀਤ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ। ਜੀ
ਕੁੰਦੇਂਦਰ ਜੀ, ਹੁਣ ਚਾਹੇ ਸੁਖਪਾਲ ਖਹਿਰਾ ਹੋਣ ਜਾਂ ਫਿਰ ਮਨਪ੍ਰੀਤ ਬਾਦਲ ਹੋਣ, ਇਹਨਾਂ ਦੀ ਗ੍ਰਿਫਤਾਰੀਆਂ ਮਾਮਲੇ ਨੂੰ ਲੈ ਕੇ ਜੋ ਕੁਝ ਵੀ ਅਪਡੇਟ ਸਾਹਮਣੇ ਆਉਂਦੀ ਹੈ, ਲੇਕਿਨ ਗੱਲ ਆਪਾਂ ਕਰ ਲੈਂਦੇ ਆ
ਜੀ ਹੂੰ ਹੂੰ
ਰਾਜਨੀਤੀ ਦੇ ਵਿੱਚ ਸਰਕਾਰਾਂ ਰਾਜਨੀਤੀ ਕਰਦੀਆਂ ਰਹਿੰਦੀਆਂ ਨੇ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਪਰ ਉਹ ਲੋਕ ਜੋ ਹਮੇਸ਼ਾ ਹੀ ਸਰਕਾਰਾਂ ਤੋਂ ਆਪਣੇ ਹੱਕ ਮੰਗਦੇ ਨੇ, ਕੇਂਦਰ ਸਰਕਾਰ ਤੋਂ ਆਪਣਾ ਹੱਕ ਮੰਗਦੇ ਨੇ, ਉਹਨਾਂ ਦੀ ਮਜਬੂਰੀਆਂ ਨੂੰ ਸੁਣਨ ਵਾਲਾ ਕੋਈ ਨਹੀਂ।
ਹੂੰ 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 ਹੂੰ
ਅੱਜ ਫਿਰ ਇੱਕ ਵਾਰ ਕਿਸਾਨ ਜਿਹੜੇ ਨੇ ਉਹ ਧਰਨਾ ਦੇਣ ਨੂੰ, ਚੱਕਾ ਜਾਮ ਕਰਨ ਨੂੰ ਮਜਬੂਰ ਹੋ ਗਏ ਨੇ।
ਹੂੰ ਹੂੰ ਹੂੰ
381 ਟ੍ਰੇਨਾਂ ਜਿਹੜੀਆਂ ਹੁਣ ਪ੍ਰਭਾਵਿਤ ਹੋ ਗਈਆਂ ਨੇ।
ਹੂੰ
ਕੱਲ੍ਹ 6 ਸੂਬਿਆਂ ਦੇ ਵਿੱਚ ਜਿਹੜੇ ਨੇ ਉਹ 100 ਟ੍ਰੇਨਾਂ ਪ੍ਰਭਾਵਿਤ ਹੋਈਆਂ ਸੀਗੀਆਂ, ਤੇ ਹੁਣ ਜਿਹੜਾ 3000 ਬਿਆਸ ਦੇ ਕੀ ਕਹਿੰਦੇ ਨੇ ਸ਼ਰਧਾਲੂ ਹੈਗੇ ਨੇ, 3000 ਸੇਵਾਦਾਰ ਜਿਹੜੇ ਉਹ ਫਸ ਚੁੱਕੇ ਨੇ ਤੇ ਆਮ ਜਨਤਾ ਵੀ ਪ੍ਰਭਾਵਿਤ ਹੋ ਰਹੀ ਹੈ।
ਜੀ ਜੀ ਹੂੰ ਹੂੰ ਸ਼ਰਧਾਲੂ ਜੀ ਹੂੰ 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 ਦੇਖੋ, ਇਹਦਾ ਜਿੱਦਾਂ ਜਾਂਦਾ ਮਿਸਾਲ ਜਿਹੜੀ ਮੈਂ ਹੀ ਆ, ਮੈਨੂੰ ਦੇਹਰਾਦੂਨ ਤੋਂ ਮੈਂ ਵਾਪਸ ਆਉਣ ਲੱਗਿਆ ਤੇ ਰਸਤੇ ਦੇ ਵਿੱਚ ਜਿਵੇਂ ਮੈਂ ਟ੍ਰੇਨ ਦੇ ਵਿੱਚ ਬੈਠਾ ਤਾਂ ਬਹਿਣ ਤੋਂ ਬਾਅਦ ਅਨਾਉਂਸਮੈਂਟ ਹੁੰਦੀ ਹੈ ਕਿ ਤੁਹਾਡੀ ਟ੍ਰੇਨ ਜਿਹੜੀ ਰੱਦ ਕਰ ਦਿੱਤੀ ਗਈ ਹੈ। ਉਸ ਵੇਲੇ ਸ਼ਾਇਦ ਇੱਕ ਵਾਰ ਝਟਕਾ ਲੱਗਦਾ, ਕਿਉਂਕਿ ਜਦੋਂ ਬੰਦਾ ਆਪਣੇ ਪਰਿਵਾਰ ਦੇ ਨਾਲ ਹੋਵੇ, ਰਾਤ ਦੇ ਸਮੇਂ ਦੇ ਵਿੱਚ ਬੰਦਾ ਜਾਵੇ ਕਿੱਥੇ? ਜੇਕਰ ਮੈਂ ਉਸ ਪੱਧਰ ਤੇ ਗੱਲ ਕਰਾਂ, ਜਿਹੜੇ ਲੋਕ, ਤੁਸੀਂ ਜਨਤਾ ਜਵਾਬਦੇਹ ਹੋ, ਜਿਹੜੇ ਲੋਕ ਉਸ ਵੇਲੇ ਆਪਣੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ, ਰੋਂਦੇ ਬੱਚਿਆਂ ਦੇ ਨਾਲ ਰਾਤ ਨੂੰ ਟ੍ਰੇਨ ਦੇ ਵਿੱਚ ਫਸ ਗਏ ਜਾਂ ਟ੍ਰੇਨਾਂ ਰੋਕ ਲਿੱਤੀਆਂ ਗਈਆਂ, ਉਹ ਰਾਤ ਨੂੰ ਕਿੱਥੇ ਜਾਂਦੇ? ਬੱਚਿਆਂ ਨੇ ਦੁੱਧ ਲੈਣਾ ਹੁੰਦਾ ਵਾ, ਉਹ ਰਾਤ ਨੂੰ ਕਿੱਥੋਂ ਦੁੱਧ ਲੈਣ? ਦੂਸਰੇ ਪਾਸੇ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਮਹਿਜ਼ ਟਿਕਟ ਪਹਿਲਾਂ ਬੁੱਕ ਕਰਾਈ ਹੁੰਦੀ ਹੈ, ਟਿਕਟ ਬੁੱਕ ਕਰਾਉਣ ਤੋਂ ਪਹਿਲਾਂ ਕਹਿੰਦੇ ਕਿ ਟ੍ਰੇਨ 'ਚ ਬਹਿ ਜਾਣਾ ਵਾ ਵੀ ਕਿ 100-200 ਰੁਪਏ ਕੋਲੇ ਹੈਗਾ ਤਾਂ ਕੋਈ ਗੱਲ ਨਹੀਂ, ਟਿਕਟ ਟ੍ਰੇਨ ਬੁੱਕ ਆ ਆਪਣੀ ਤੇ ਆਪਾਂ ਆਪਣਾ ਘਰੇ ਡੈਸਟੀਨੇਸ਼ਨ 'ਤੇ ਪਹੁੰਚ ਜਾਵਾਂਗੇ। ਪਰ ਰਸਤੇ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਤੁਹਾਡੀ ਤਾਂ ਟ੍ਰੇਨ ਰੱਦ ਹੋ ਗਈ ਜਾਂ ਪਹਿਲਾਂ ਹੀ ਟ੍ਰੇਨਾਂ ਰੋਕ ਲਿੱਤੀਆਂ ਗਈਆਂ। ਤੇ ਉਹਨਾਂ ਬੰਦਿਆਂ ਕੋਲੇ ਕਈ ਅਜਿਹੇ ਮਾਤੜ ਵੀ ਹੁੰਦੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਜਿਨ੍ਹਾਂ ਕੋਲੇ ਮਾਤੜ ਦੀ ਗੱਲ ਤੁਸੀਂ ਨਾ ਕਰੋ, ਤੁਸੀਂ ਅਜਿਹੇ ਲੋਕ ਵੀ ਨੇ ਜਿਹੜੇ ਕਿ ਬਹੁਤਾ ਫੋਨ 'ਤੇ ਨਹੀਂ ਸੁਰੱਖਿਅਤ ਸਮਝਦੇ ਪੇਟੀਐਮ ਚਲਾਉਣਾ ਜਾਂ ਆਪਣਾ ਅਕਾਊਂਟ ਨੂੰ ਐਕਸੈਸ ਕਰਾਉਣਾ, ਇਸ ਕਰਕੇ ਉਹ ਨਹੀਂ ਯੂਜ਼ ਕਰਦੇ ਪੇਟੀਐਮ ਜਾਂ ਕੁਛ ਵੀ ਇਸ ਤਰ੍ਹਾਂ ਦਾ। ਤਾਂ ਉਹ ਆਪਣੇ ਬਟੂਏ ਦੇ ਵਿੱਚ ਵੀ ਓਨੇ ਪੈਸੇ ਨਾ ਹੋਣ ਤਾਂ ਉਹ ਬੰਦੇ ਕਿੱਥੇ ਜਾਣ ਉਸ ਮੌਕੇ 'ਤੇ? ਇਸ ਕਰਕੇ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਯਾਤਰੀਆਂ ਨੂੰ, ਪਰਿਵਾਰਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੁਸੀਂ 3000 ਸ਼ਰਧਾਲੂਆਂ ਦੀ ਗੱਲ ਕੀਤੀ, ਡੇਰਾ ਬਿਆਸ ਤੋਂ ਸ਼ਰਧਾਲੂ ਰਸਤੇ ਦੇ ਵਿੱਚ ਫਸੇ ਦੇ ਰਾਤਾਂ ਜਾ ਕੇ ਕੱਟੀਆਂ। ਕਈ ਪਰਿਵਾਰਾਂ ਨੇ ਦਿੱਲੀ ਜਾਂ ਕਿਤੇ ਦੂਰ ਜਾਣਾ ਸੀ, ਉਹਨਾਂ ਨੂੰ ਬੱਸਾਂ ਬੱਸ ਸਟੈਂਡ ਜਦੋਂ ਗਏ ਤਾਂ ਬੱਸਾਂ ਆਲਰੇਡੀ ਰਾਤ ਨੂੰ 11 ਵਜੇ ਫੁੱਲ ਜਾਂਦੀਆਂ ਪਈਆਂ ਸੀ, ਤਾਂ ਉਹਨਾਂ ਨੂੰ ਸਾਰੀ ਰਾਤ ਆਪਣੇ ਪਰਿਵਾਰ ਦੇ ਨਾਲ, ਉਹ ਪਰਿਵਾਰ ਜਿਨ੍ਹਾਂ ਨੇ ਆਪਣੀਆਂ ਟ੍ਰੇਨਾਂ ਏਸੀ ਕੋਚ ਦੇ ਵਿੱਚ ਬੁੱਕ ਕੀਤੀਆਂ ਜਾਂ ਚੰਗੇ ਪਰਿਵਾਰ ਜਿਨ੍ਹਾਂ ਦੇ ਬੱਚੇ ਏਸੀਆਂ ਦੇ ਵਿੱਚ ਸੌਂਦੇ ਨੇ, ਉਹ ਪਰਿਵਾਰਾਂ ਨੂੰ ਜਦੋਂ ਬੱਸ ਸਟੈਂਡ ਤੇ ਜਾਂ ਸਟੇਸ਼ਨ ਤੇ ਰਾਤ ਗੁਜ਼ਾਰਨੀ ਪਵੇ ਤਾਂ ਜਿਹੜੇ ਕਿਸਾਨਾਂ ਦੇ ਵੱਲੋਂ, ਭਾਵੇਂ ਕਿ ਉਹਨਾਂ ਦੀ ਮੰਗਾਂ ਤੇ ਵੀ ਅਸੀਂ ਆਉਂਦੇ ਆ, ਉਹਨਾਂ ਦੇ ਧਰਨੇ ਲਗਾਏ ਗਏ ਨੇ, ਸ਼ਾਇਦ ਉਹ ਇਹ ਨਹੀਂ ਸਮਝਣਗੇ ਕਿ ਉਹ ਪਰਿਵਾਰ ਜਾਂ ਬੱਚਿਆਂ ਵਾਲੇ ਪਰਿਵਾਰ ਕਿਸ ਤਰ੍ਹਾਂ ਰਾਤਾਂ ਗੁਜ਼ਾਰਦੇ ਪਏ ਨੇ।
ਜੀ ਬਿਲਕੁਲ
ਕਿਉਂਕਿ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੱਚਿਆਂ ਨੂੰ ਨਾਲ ਲੈ ਕੇ ਜਦੋਂ ਬੰਦਾ ਜਾਂਦਾ ਹੈ ਤਾਂ ਸੁਰੱਖਿਆ ਦਾ ਮੁੱਦਾ ਸਭ ਤੋਂ ਪਹਿਲ ਦੇ ਆਧਾਰ ਤੇ ਹੁੰਦਾ, ਤਾਂ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੇ ਜਿਹੜਾ ਇਹ ਟ੍ਰੇਨ ਰੋਕੋ ਅੰਦੋਲਨ ਕੀਤਾ ਜਾ ਰਿਹਾ ਹੈ, ਕਿਸਾਨਾਂ ਦੇ ਵੱਲੋਂ ਮੰਗ ਇਹ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਉਸ ਤੋਂ ਦਿੱਲੀ ਦੀਆਂ ਬਰੂਹਾਂ ਤੇ ਉਦੋਂ ਅੰਦੋਲਨ ਹੋਇਆ, ਤਾਂ ਉਸ ਤੋਂ ਬਾਅਦ ਅੰਦੋਲਨ ਜਦੋਂ ਖਤਮ ਹੋਇਆ ਸੀ ਤਾਂ ਕੁਝ ਕਿਸਾਨ ਜਥੇਬੰਦੀਆਂ ਨੇ ਉਦੋਂ ਹੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਅੰਦੋਲਨ ਦੇ ਵਿੱਚ MSP ਦੀ ਗੱਲ ਕੀਤੀ ਜਾਵੇ, ਸਵਾਮੀਨਾਥਨ ਰਿਪੋਰਟ ਦੀ ਗੱਲ ਕੀਤੀ ਜਾਵੇ, ਜਾਂ ਕਿਸਾਨ ਜਿਹੜੇ ਮਰੇ ਨੇ ਉਹਨਾਂ ਦੇ ਕਰਜ਼ੇ ਦੀ ਗੱਲ ਕੀਤੀ ਜਾਵੇ, ਜਾਂ ਨੌਕਰੀਆਂ ਦੀ ਗੱਲ ਕੀਤੀ ਜਾਵੇ, ਜਾਂ ਜਿਨ੍ਹਾਂ ਤੇ ਕੇਸ ਪਏ ਸੀਗੇ ਉਹ ਵਾਪਸ ਨਹੀਂ ਲਏ ਗਏ।
ਜੀ ਜੀ ਜੀ
ਪਰ ਧਰਨਾ ਜਲਦੀ ਬੰਦ ਹੋ ਗਿਆ ਸੀ ਕਿ ਜੀ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ।
ਮੰਨ ਲਈ ਜੀ।
ਮੋਦੀ ਸਾਹਿਬ ਦੇ ਵੱਲੋਂ ਲਾਈਵ ਹੋਏ ਸੀਗੇ, ਤੜਕੇ ਤੜਕੇ ਤੇ ਕਹਿ ਦਿੱਤਾ ਗਿਆ ਸੀ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਤੇ ਧਰਨਾ ਹੁਣ ਚੱਕਿਆ ਜਾਊਗਾ। ਪਰ ਹੁਣ ਸਮਾਂ ਇੰਨਾ ਹੋ ਗਿਆ, ਹਾਲੇ ਤੱਕ ਕਿਸਾਨ ਦਾਅਵਾ ਇਹ ਕਰਦੇ ਪਏ ਨੇ ਕਿ ਸਾਡੇ ਜਿਹੜੇ ਪਰਚੇ ਪਏ ਸੀ, ਜਾਂ ਸਾਨੂੰ ਨੌਕਰੀਆਂ ਦੀ ਗੱਲ ਹੋਵੇ, ਜਾਂ ਸਾਡਾ MSP ਦੀ ਗੱਲ ਹੋਵੇ, ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਹੋਵੇ, ਉਹ ਹਾਲੇ ਤੱਕ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ। ਇਸ ਕਰਕੇ ਜਿਹੜੇ ਇਹ ਰੇਲ ਰੋਕੋ ਅੰਦੋਲਨ ਵਾ ਇਹ ਕੀਤਾ ਗਿਆ ਵਾ। ਇਹ ਹੁਣ ਅੰਦੋਲਨ ਦੀ ਗੱਲ ਜਿਹੜੀ ਸੀਗੀ ਅੱਜ ਤੱਕ ਦੀ ਸੀਗੀ, ਪਰ ਕਹਿੰਦੇ ਨੇ ਕਿ ਹਰਿਆਣਾ ਦੇ ਵਿੱਚ ਹੁਣ ਫਿਰ ਵੱਧ ਗਿਆ।
ਜੀ
ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਧੂਗਾ ਕੀ ਘਟੂਗਾ, ਇਹ ਇੱਕ ਮਤਲਬ ਵਿਸ਼ਾ ਬਣਿਆ ਹੋਇਆ।
ਜੀ
ਪਰ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਪਰਿਵਾਰ ਅਜਿਹੇ ਪਰਿਵਾਰ ਨੇ ਜਿਹੜੇ ਕਿ ਸਿਰਫ ਖੇਤੀ ਤੇ ਨਿਰਭਰ ਕਰਦੇ ਨੇ। ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚ ਨਾ ਤਾਂ ਕੋਈ ਅਜਿਹੇ ਲੋਕ ਹੁੰਦੇ ਨੇ ਜਿਹੜੇ ਕਿ ਜੌਬ ਕਰਨ, ਜੇਕਰ ਜੌਬ ਕਰਨ ਲੱਗ ਜਾਣ ਤਾਂ ਸ਼ਾਇਦ ਉਹ ਆਪਣਾ ਖੇਤੀ ਕਿਸ ਨੂੰ ਸੰਭਾਲਣਗੇ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੁੰਦੀ ਹੈ।
ਜੀ
ਉਹਨਾਂ ਨੂੰ ਖੁਦ ਆਪ ਆਪਣੇ ਸੰਦਾਂ ਦੇ ਨਾਲ, ਆਪਣੇ ਪਸ਼ੂਆਂ ਦੇ ਨਾਲ, ਟਰੈਕਟਰਾਂ ਦੇ ਨਾਲ ਹੀ ਖੇਤੀ ਕਰਨੀ ਪੈਂਦੀ ਹੈ। ਇਸ ਕਰਕੇ ਕਿਸਾਨ ਪਰਿਵਾਰਾਂ ਦੇ ਵਿੱਚ ਇੱਕੋ ਇੱਕ ਚੀਜ਼ ਹੁੰਦੀ ਹੈ, ਕਿਉਂਕਿ ਜ਼ਮਾਨਾ ਬਹੁਤ ਮਹਿੰਗਾਈ ਦਾ ਵੱਧਦਾ ਪਿਆ ਹੈ ਕਿ ਸਾਨੂੰ ਜਿਸ ਤਰ੍ਹਾਂ ਸਵਾਮੀਨਾਥਨ ਜੀ ਆਪ ਤਾਂ ਚਲੋ ਹੁਣ ਨਹੀਂ ਰਹੇ, ਬੀਤੇ ਦਿਨ ਜਿਸ ਤਰ੍ਹਾਂ ਅਸੀਂ ਖਬਰ ਪੜ੍ਹੀ, ਪਰ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ MSP ਦੀ ਗੱਲ ਕੀਤੀ ਗਈ ਸੀ ਜਾਂ ਇਸ ਤੋਂ ਪਹਿਲਾਂ ਵੀ ਕਈ ਅਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਕਿ ਕਿਸਾਨਾਂ ਦੇ ਹੱਕਾਂ ਦੇ ਵਿੱਚ ਜਾਂਦੀਆਂ ਸੀ, ਭਾਵੇਂ ਕਿ ਉਹ ਉਹਨਾਂ ਸੰਦਾਂ ਦੀ ਗੱਲ ਕਰਦੇ ਰਹਿੰਦੇ ਸੀ ਜਿਨ੍ਹਾਂ ਦੇ ਵਿੱਚ ਭਾਵੇਂ ਕਿ ਜਦੋਂ ਕਿਸਾਨ ਬੈਂਕ ਤੋਂ ਲੋਨ ਲੈਂਦਾ ਵਾ ਤਾਂ ਉਹ ਨਾਲ ਦੀ ਨਾਲ ਇਹ ਵੀ ਕਹਿੰਦਾ ਵਾ ਕਿ ਸਾਨੂੰ ਇਸ ਦਾ ਜਿਹੜਾ ਉਹ ਵਿਆਜ ਲੱਗਣਾ ਉਹ ਘੱਟੋ ਘੱਟ ਵਿਆਜ ਲੱਗੇ।
ਜੀ
ਪਰ ਦੂਸਰੇ ਪਾਸੇ ਦੇਖਿਆ ਗਿਆ ਕਿ ਟਰੈਕਟਰ ਲੈਣ ਨੂੰ ਜਿਹੜਾ ਵਿਆਜ ਲੱਗਦਾ ਜ਼ਿਆਦਾ ਲੱਗਦਾ, ਤੁਸੀਂ ਮਰਸੀਡੀ ਲੈਣ ਜਾਓਗੇ ਤਾਂ ਉੱਥੇ ਵਿਆਜ ਘੱਟ ਲੱਗਦਾ ਵਾ।
ਜੀ ਜੀ
ਇਸ ਕਰਕੇ ਕਿਸਾਨਾਂ ਦਾ ਜਿਹੜਾ ਵਿਚਾਰਿਆਂ ਦਾ ਇੱਕ ਹੈਗਾ ਵਾ ਪ੍ਰੋਬਲਮ ਬਹੁਤ ਵੱਡੀ ਬਣੀ ਹੋਈ ਹੈ। ਇਸ ਕਰਕੇ ਕਿਸਾਨਾਂ ਦੇ ਵੱਲੋਂ ਅਜਿਹੀਆਂ ਵੱਡੀਆਂ ਚੁਣੌਤੀਆਂ ਨੂੰ ਨਜਿੱਠਣ ਦੇ ਲਈ ਅਜਿਹੇ ਧਰਨੇ ਲਗਾਉਣੇ ਪੈਂਦੇ ਨੇ। ਪਰ ਹਾਲੇ ਇਹ ਵੀ ਗੱਲ ਸੋਚਣ ਵਾਲੀ ਹੈਗੀ ਹੈ ਕਿ ਅਜਿਹੇ ਧਰਨਿਆਂ ਦੇ ਨਾਲ ਕੀ ਸਰਕਾਰ ਜਾਗ ਜਾਵੇਗੀ, ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਧਰਨਿਆਂ ਦੇ ਨਾਲ ਆਮ ਜਨਤਾ, ਕਿਸੇ ਆਮ ਆਵਾਮ ਤੇ ਕੋਈ ਅਸਰ ਨਹੀਂ ਪਵੇਗਾ? ਜੇਕਰ ਬਰਾਬਰ ਦਾ ਅਸਰ ਆਮ ਆਵਾਮ ਤੇ ਵੀ ਪੈ ਰਿਹਾ ਤੇ ਨਾਲ ਦੀ ਨਾਲ ਸਰਕਾਰਾਂ ਦੇ ਕੰਨ ਤੇ ਜੂੰ, ਕਿਉਂ ਸਰਕਾਰਾਂ ਇਹ ਆਖ ਦਿੰਦੀਆਂ ਨੇ ਕਿ ਤੁਸੀਂ ਧਰਨਾ ਬੰਦ ਕਰੋ, ਤੁਹਾਡੀ ਅਸੀਂ ਮੀਟਿੰਗ ਰਖਾਉਂਦੇ ਹਾਂ, ਮੀਟਿੰਗ ਦੇ ਵਿੱਚ ਅਸੀਂ ਸਲਾਹ ਮਸ਼ਵਰਾ ਕਰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਪੈਨਲ ਬਣੂਗਾ ਉਸ ਪੈਨਲ ਦੀ ਇੱਕ ਫੇਰ ਮੀਟਿੰਗ ਹੋਊ, ਉਸ ਤੋਂ ਬਾਅਦ ਜਿਹੜੇ ਏਜੰਡੇ ਹੋਣਗੇ ਅਸੀਂ ਸਰਕਾਰ ਕੋਲ ਲੈ ਕੇ ਜਾਵਾਂਗੇ ਤੇ ਜੋ ਵੀ ਰਿਪਲਾਈ ਆਊਗਾ ਤੁਹਾਡੀ ਮੰਗਾਂ ਮੰਨ ਲਈਆਂ ਜਾਣਗੀਆਂ। ਪਰ ਹਾਲੇ ਤੱਕ ਇਹ ਦੇਖਿਆ ਗਿਆ ਕਿ ਜੋ ਅਜਿਹੀਆਂ ਅੰਦੋਲਨਾਂ ਦੇ ਵਿੱਚ ਆਮ ਜਨਤਾ ਜਿਹੜੀਆਂ ਮੌਕੇ ਤੇ ਜਿਹੜੀ ਪਰੇਸ਼ਾਨ ਹੋਈ ਆ, ਉਹਨਾਂ ਨੂੰ ਬਹੁਤ ਦਰਪੇਸ਼ ਹੋਈਆਂ ਮੁਸ਼ਕਲਾਂ, ਪਰ ਦੂਸਰੇ ਪਾਸੇ ਕਿਸਾਨਾਂ ਦੀਆਂ ਮੰਗਾਂ ਕਿਵੇਂ ਮਨਵਾਈਆਂ ਜਾਣ ਸਰਕਾਰਾਂ ਤੋਂ, ਇਹ ਇੱਕ ਬਹੁਤ ਵੱਡਾ ਸਵਾਲ ਆ। ਤਾਂ ਅਸੀਂ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਭਾਵੇਂ ਕਿਸਾਨ ਹੋ ਭਾਵੇਂ ਆਮ ਲੋਕ ਹੋ, ਤੁਸੀਂ ਜ਼ਰੂਰ ਇਸ ਤੇ ਰਿਪਲਾਈ ਕਰਨ ਦੀ ਕੋਸ਼ਿਸ਼ ਕਰੋ ਕਿ ਕਿਸ ਤਰ੍ਹਾਂ ਅਜਿਹੀਆਂ ਮੰਗਾਂ ਨੂੰ ਉਹ ਕਿਸਾਨ ਸਰਕਾਰ ਕੋਲ ਲੈ ਕੇ ਜਾਣ ਤਾਂ ਕਿ ਔਨ the spot ਜਾਂ ਸਰਕਾਰ ਤੇ ਪ੍ਰੈਸ਼ਰ ਬਣੇ। ਜੇਕਰ ਗੱਲ ਕੀਤੀ ਜਾਵੇ ਮੁੱਖ ਮੰਤਰੀ ਦੇ ਘਰ ਦੀ ਗੱਲ ਕੀਤੀ ਜਾਵੇ, ਮੁੱਖ ਮੰਤਰੀ ਦੇ ਚੰਡੀਗੜ੍ਹ ਕੋਠੀ ਦੀ ਗੱਲ ਕੀਤੀ ਜਾਵੇ, ਜਾਂ ਫਿਰ ਮੰਤਰਾਲੇ ਦੇ ਵਿੱਚ MLA ਸਾਹਿਬਾਨ ਹੁੰਦੇ ਨੇ ਉਹਨਾਂ ਦੇ ਘਰਾਂ ਦੀ ਘਿਰਾਓ ਦੀ ਗੱਲ ਕੀਤੀ ਜਾਵੇ, ਸ਼ਾਇਦ ਇਹ ਵੀ ਇੱਕ ਰਸਤਾ ਬਣ ਸਕਦਾ ਹੈ ਕਿਉਂਕਿ ਉਹਨਾਂ ਦੇ ਵੱਲੋਂ ਵੀ ਆਪਣੇ ਕੰਮ ਘਰੋਂ ਬਾਹਰ ਨਿਕਲ ਕੇ ਕੀਤੇ ਜਾਂਦੇ। ਇਸ ਕਰਕੇ ਇਹ ਰਸਤਾ ਵੀ ਹੋ ਸਕਦਾ ਹੈ ਤਾਂ ਕਿ ਤੁਸੀਂ ਟ੍ਰੇਨਾਂ ਦੇ ਵਿੱਚ ਆਮ ਲੋਕਾਂ ਨੂੰ ਨਾ ਡਿਸਟਰਬ ਕਰੋ। ਪਰ ਦੂਸਰੇ ਪਾਸੇ ਕਿਸਾਨ ਵੀ ਸਮਝਦਾਰ ਨੇ, ਸੂਝਵਾਨ ਨੇ, ਉਹ ਵੀ ਆਪਣੇ ਦੇਸ਼ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਸੂਬੇ ਦੇ ਲਈ ਵੀ ਚਾਹਵਾਨ ਹੁੰਦੇ ਨੇ ਕਿ ਕਿਸੇ ਨੂੰ ਮੁਸ਼ਕਿਲ ਨਾ ਆਵੇ।
ਜੀ
ਉਹਨਾਂ ਦੇ ਵੱਲੋਂ ਵੀ ਸ਼ਾਇਦ ਸੋਚ ਸਮਝ ਕੇ ਇਹ ਸਟੈਪ ਚੁੱਕਿਆ ਗਿਆ ਹੋਵੇ। ਪਰ ਦੂਸਰੇ ਪਾਸੇ ਆਮ ਲੋਕਾਂ ਦੀ ਵੀ ਇਹ ਆਵਾਜ਼ ਹੈ ਕਿਤੇ ਨਾ ਕਿਤੇ ਕਿ ਸਾਨੂੰ ਜ਼ਰੂਰ ਇਸ ਮਾਮਲੇ ਦੇ ਵਿੱਚ ਘੜੀਸਿਆ ਨਾ ਜਾਵੇ, ਸਾਨੂੰ ਰਾਹਤ ਦਿੱਤੀ ਜਾਵੇ। ਇਸ ਕਰਕੇ ਤੁਸੀਂ ਜਵਾਬ ਦਿਓ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਅਜਿਹੇ ਵੱਡੇ ਮਸਲਿਆਂ ਦੇ ਹੱਲ ਕੀ ਹੋ ਸਕਦੇ ਨੇ। ਇਸ ਕਰਕੇ ਕਿਸਾਨਾਂ ਦੇ ਵੱਲੋਂ ਜੋ ਐਜੀਟੇਸ਼ਨ ਸੀਗਾ, ਅੰਦੋਲਨ ਰੇਲ ਰੋਕੋ ਆ ਭਾਵੇਂ ਅੱਜ ਤੱਕ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਮੰਗਾਂ ਮੰਨੀਆਂ, ਇਹ ਵੱਡਾ ਸਵਾਲ ਬਣਿਆ ਹੋਇਆ ਹੈ।
ਬਿਲਕੁਲ ਕਲੀਅਰ ਜੀ, ਤੁਸੀਂ ਸਹੀ ਕਿਹਾ ਕਿ ਕੋਈ ਵੀ ਹੋਵੇ ਪ੍ਰਦਰਸ਼ਨ ਕੋਈ ਵੀ ਕਰਦਾ, ਚਾਹੇ ਉਹ ਕਿਸਾਨ ਹੁੰਦੇ ਨੇ ਜਾਂ ਫਿਰ ਹੋਰ ਕੋਈ ਹੁੰਦਾ, ਆਮ ਜਨਤਾ ਜਿਹੜੀ ਉਹਦੇ ਵਿੱਚ ਪੀਸੀ ਜਾਂਦੀ ਹੈ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ।
ਜੀ। ਹੂੰ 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 ਜੀ। ਹੂੰ
ਜੇਕਰ ਗੱਲ ਕਰੀਏ ਸੁਖਪਾਲ ਖਹਿਰਾ ਜਾਂ ਮਨਪ੍ਰੀਤ ਬਾਦਲ ਵਰਗੇ ਲੋਕਾਂ ਦੀ, ਤਾਂ ਉਹਨਾਂ ਤੇ ਵੀ ਜਿਹੜੇ ਕੇਸ ਜਾਂ ਮਾਮਲੇ ਹੁੰਦੇ ਨੇ ਉਹਦੇ ਵਿੱਚ ਵੀ ਸਰਕਾਰਾਂ ਸਿਰਫ ਉਲਝ ਕੇ ਰਹਿ ਜਾਂਦੀਆਂ ਨੇ, ਛੇਤੀ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਦਾ ਹੈਗਾ, ਸਿਰਫ ਰਾਜਨੀਤੀ ਰਹਿ ਜਾਂਦੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਤੇ ਅੱਜ ਦੇ ਰਾਜ ਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ ਗੱਲਬਾਤ, ਫਿਰ ਅਜਿਹੇ ਮੁੱਦੇ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ।
ਹੂੰ।
ਲੇਕਿਨ ਅਜਿਹੇ ਮਾਮਲਿਆਂ ਦੇ ਵਿੱਚ ਤੁਹਾਡੇ ਕੀ ਰਾਏ ਨੇ, ਤੁਹਾਡੇ ਕੀ ਵਿਚਾਰ ਨੇ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਤੁਹਾਡੇ ਵਿਚਾਰ ਜਿਹੜੇ ਨੇ ਉਹ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਾ ਕਰ ਸਕੀਏ। ਬਣੇ ਰਹੋ SMZ News ਦੇ ਨਾਲ।